ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਸਵੇਰੇ ਅੱਜ ਸਵੇਰੇ ਸਵੇਰੇ ਜ਼ੋਰਦਾਰ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ ਹੈ। ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕ ਜਦੋਂ ਸਵੇਰੇ ਉੱਠੇ ਤੇ ਮੀਂਹ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਮੀਂਹ ਨੇ ਇੱਕ ਹਿਸਾਬ ਦਾ ਸਰਪ੍ਰਾਈਜ਼ ਦਿੱਤਾ ਲੋਕਾਂ ਨੂੰ। ਲੋਕ ਜਦੋਂ ਸਵੇਰੇ ਉੱਠੇ, ਜਿਹੜਾ ਵੈਦਰ ਸੀ, ਜਿਹੜਾ ਮੌਸਮ ਸੀ, ਇੰਨਾ ਸੋਹਣਾ, ਠੰਡੀ ਹਵਾ ਚੱਲ ਰਹੀ ਸੀ, ਮੋਟੀ ਕਣੀ ਦਾ ਸੋਹਣਾ ਮੀਂਹ ਪੈ ਰਿਹਾ ਸੀ। ਸੋ ਕਿਤੇ ਨਾ ਕਿਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਆ ਗਈਆਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਆ ਉਹ ਅਠਤਾਲੀ ਡਿਗਰੀ, ਅਠਤਾਲੀ ਡਿਗਰੀ ਤੋਂ ਵੀ ਉੱਪਰ ਜਾ ਰਿਹਾ ਤੇ ਦਿਨੇ ਇੰਨੀ ਜ਼ਿਆਦਾ ਗਰਮੀ ਹੋ ਜਾਂਦੀ ਹੈ ਕਿ ਘਰੋਂ ਬਾਹਰ ਨਿਕਲਣਾ ਬਹੁਤ ਹੀ ਔਖਾ ਲੱਗਦਾ ਹੈ। ਕਿਉਂਕਿ ਪਿਛਲੇ ਬਹੁਤ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ, ਇਸ ਕਰਕੇ ਮੀਂਹ ਦਾ ਆਉਣਾ ਬੜਾ ਹੀ ਜ਼ਰੂਰੀ ਸੀ। ਸੋ ਕਿਤੇ ਨਾ ਕਿਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਲੋਕਾਂ ਨੇ ਜ਼ਰੂਰ ਹੁਣ ਸੁੱਖ ਦਾ ਸਾਹ ਲਿਆ, ਥੋੜ੍ਹੀ ਜਿਹੀ ਆਪਾਂ ਰਾਹਤ ਕਹਿ ਸਕਦੇ ਹਾਂ ਜੋ ਗਰਮੀ ਤੋਂ ਹੁਣ ਮਿਲੀ ਹੈ। ਮੋਟੀ ਕਣੀ ਦਾ ਮੀਂਹ ਪੈ ਰਿਹਾ। ਤਸਵੀਰਾਂ ਮੋਹਾਲੀ, ਚੰਡੀਗੜ੍ਹ ਦੀਆਂ ਨੇ। ਇੱਕ ਪਾਸੇ ਕਿਸਾਨਾਂ ਦਾ ਝੋਨਾ ਲੱਗ ਰਿਹਾ ਤੇ ਇੱਕ ਪਾਸੇ ਮੀਂਹ ਪੈਣ ਲੱਗ ਪਿਆ। ਕਿਸਾਨਾਂ ਲਈ ਸਮਝੋ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਬਾਕੀ ਜਿਹੜੇ ਦਫ਼ਤਰ ਜਾਣ ਵਾਲੇ ਲੋਕ ਨੇ, ਜਿਹੜੇ ਟੂ ਵੀਲਰਸ ਤੇ ਜਾਂਦੇ ਨੇ, ਸਕੂਟਰਾਂ ਤੇ ਜਾਂਦੇ ਨੇ, ਮੋਟਰਸਾਈਕਲਾਂ ਤੇ ਜਾਂਦੇ ਨੇ, ਸਕੂਟਰੀਆਂ ਤੇ ਜਾਂਦੇ ਨੇ, ਉਹਨਾਂ ਵਾਸਤੇ ਜ਼ਰੂਰ ਥੋੜ੍ਹਾ ਜਿਹਾ ਹੈਗਾ ਵੀ ਉਹ ਸਵੇਰੇ ਸਵੇਰੇ ਹੁਣ ਭਿੱਜ ਸਕਦੇ ਨੇ। ਉਹਨਾਂ ਨੂੰ ਆਪਣਾ ਹੋਰ ਜਾਂ ਕਿਵੇਂ ਕੈਬ ਤੇ ਜਾਣਗੇ ਜਾਂ ਫਿਰ ਕਿਸੇ ਦੇ ਨਾਲ ਜਾ ਸਕਦੇ ਨੇ, ਇਹ ਆਪਾਂ ਕਹਿ ਸਕਦੇ ਹਾਂ। ਪਰ ਉਹਨਾਂ ਵਾਸਤੇ ਥੋੜ੍ਹੀ ਜਿਹੀ ਇਹ ਦਿੱਕਤ ਹੋ ਸਕਦੀ ਹੈ ਸਵੇਰੇ ਸਵੇਰੇ, ਜਿਹੜੇ ਦਫ਼ਤਰੀ ਜਾਣ ਵਾਲੇ ਲੋਕ ਨੇ ਉਹ ਭਿੱਜ ਸਕਦੇ ਨੇ ਰਾਹ ਦੇ ਵਿੱਚ, ਕਿਉਂਕਿ ਜਿਹੜਾ ਮੀਂਹ ਆ ਉਹ ਸਵੇਰੇ ਸਵੇਰੇ ਪੈਣਾ ਹੀ ਸ਼ੁਰੂ ਹੋ ਗਿਆ ਸੀ। ਲੋਕ ਜਦੋਂ ਉੱਠੇ ਸੀ ਤੇ ਉਸ ਤੋਂ ਪਹਿਲਾਂ ਮੀਂਹ ਪੈ ਰਿਹਾ ਸੀ। ਸੋ ਕਿਉਂਕਿ ਲੋਕਾਂ ਨੇ ਕਿਤੇ ਨਾ ਕਿਤੇ ਰੱਬ ਦਾ ਸ਼ੁਕਰਾਨਾ ਕੀਤਾ ਕਿ ਰੱਬਾ, ਇੰਨੀ ਗਰਮੀ ਦੇ ਵਿੱਚ ਜਿਹੜਾ ਤੂੰ ਮੀਂਹ ਪਾਇਆ, ਇਹ ਬਹੁਤ ਹੀ ਵਧੀਆ ਕੀਤਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਝੋਨਾ ਲਾਉਂਦੇ ਨੇ, ਉਹਨਾਂ ਨੂੰ ਪਾਣੀ ਦੀ ਲੋੜ ਹੁੰਦੀ ਹੈ। ਸੋ ਕਿਤੇ ਨਾ ਕਿਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਮੌਨਸੂਨ ਦੇ ਵਿੱਚ ਤੇ ਮੀਂਹ ਨੇ ਪੈਣਾ ਹੀ ਹੁੰਦਾ, ਪਰ ਮੌਨਸੂਨ ਤੋਂ ਪਹਿਲਾਂ ਜਿਹੜੀ ਆਹ ਗਰਮੀ ਹੈ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਗਰਮੀ ਪੈ ਰਹੀ ਹੈ, ਇਹਨਾਂ ਦਿਨਾਂ ਦੇ ਵਿੱਚ ਮੀਂਹ ਦਾ ਆਉਣਾ ਬੜਾ ਹੀ ਜ਼ਰੂਰੀ ਹੁੰਦਾ ਹੈ, ਕਿਉਂਕਿ ਵਿੱਚ ਵਿੱਚ ਜੇ ਮੀਂਹ ਪੈਂਦਾ ਰਹੇ ਤੇ ਸੁੱਖ ਦਾ ਸਾਹ ਵੀ ਆਉਂਦਾ ਰਹਿੰਦਾ, ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਵੀ ਮਿਲਦੀ ਰਹਿੰਦੀ ਹੈ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਕੁੱਲ ਮਿਲਾ ਕੇ ਥੋੜ੍ਹਾ ਜਿਹਾ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੇ ਜਿਹੜੇ ਲੋਕ ਨੇ, ਇਹਨਾਂ ਦੇ ਚਿਹਰਿਆਂ ਤੇ ਥੋੜ੍ਹੀਆਂ ਜਿਹੀਆਂ ਰੌਣਕ ਆਈ ਹੈ, ਲੋਕਾਂ ਨੇ ਸੁੱਖ ਦਾ ਸਾਹ ਜ਼ਰੂਰ ਲਿਆ।